ਆਹੀ ਸੁਖਬੀਰ ਬਾਦਲ ਹੈ ਜਿਹੜਾ ਕਹਿੰਦਾ ਸੀ ਰਾਜ ਕਰਾਂਗੇ ਪੱਚੀ ਸਾਲ, ਹੁਣ ਪੱਚੀ ਬੰਦੇ ਨਹੀਂ ਮਿਲਦੇ ਉਹਨੂੰ ਵੀ ਗੱਡੀ 'ਚ ਬਹਿ ਜਾਣ ਪੱਚੀ, ਵੀ ਪਿੱਛੇ ਗੱਡੀਆਂ ਲਾ ਲਓ ਯਾਰ, ਪੱਚੀ ਕਹਿ ਗਏ ਨਾ, ਪੱਚੀ ਹੈ ਨਹੀਂ। ਇਹ ਪਬਲਿਕ ਹੈ ਬਈ, ਲੋਕ ਨੇ। ਤੁਸੀਂ ਗੁਰੂ ਨਾਲ ਧੋਖਾ ਕੀਤਾ, ਲੋਕਾਂ ਨੇ ਤੁਹਾਨੂੰ ਸਜ਼ਾ ਦਿੱਤੀ। ਤੁਸੀਂ ਕੀ ਸਮਝਣ ਲੱਗੇ, ਰੱਬ ਸਮਝ ਗਿਆ ਆਪਦੇ ਆਪ ਨੂੰ ਕਿ ਲੋਕਾਂ ਨੂੰ ਭੇਡਾਂ ਬੱਕਰੀਆਂ ਸਮਝ ਲਿਆ ਕਿ ਜਿੱਧਰ ਨੂੰ ਮਰਜ਼ੀ ਹੱਕ ਲਓ, ਪੰਜ ਸਾਲਾਂ ਬਾਅਦ ਇੱਧਰ ਨੂੰ ਹੱਕ ਲਓ, ਇੱਧਰ ਨੂੰ ਹੱਕ ਲਓ। ਜਦੋਂ ਲੋਕਾਂ ਨੂੰ ਪਤਾ ਲੱਗ ਗਿਆ, ਲੋਕਾਂ ਨੇ ਕਰਤਾ ਕੰਮ। ਮੈਨੂੰ ਮੈਨੂੰ ਹੀ ਗਾਲਾਂ ਕੱਢੀ ਜਾਂਦੇ, ਮੈਂ ਮੈਂ ਥੋੜੀ ਕੀਤਾ ਕੰਮ, ਮੇਰਾ ਤਾਂ ਨਾਂ ਲੱਗਦਾ। ਇਹ ਹਰ ਗੱਲ ਜਿਹੜੀ ਚੀਜ਼ ਮਸ਼ਹੂਰ ਹੁੰਦੀ ਹੈ ਉਧਰਲੇ ਪਾਸੇ ਨੂੰ ਹੋ ਜਾਂਦੇ ਨੇ। ਹੁਣ ਕਿਸਾਨਾਂ ਦਾ ਅੰਦੋਲਨ ਹੋਇਆ ਦਿੱਲੀ, ਤੁਸੀਂ ਵੀ ਬਹੁਤ ਸਾਰੇ ਗਏ ਹੋਵੋਗੇ, ਹਰੇਕ ਗਿਆ ਉਹ 'ਚ। ਤਾਂ ਸੁਖਬੀਰ ਬਾਦਲ ਕਹਿੰਦਾ ਮੈਂ ਵੀ ਕਿਸਾਨ ਆ। ਮੈਂ ਕਿਹਾ ਤੂੰ ਕਿਹੜੇ ਪਾਸਿਓਂ ਕਿਸਾਨ ਹੈ ਯਾਰ? ਹੁਣ ਕਿਸਾਨਾਂ ਦੀ ਚੜ੍ਹਾਈ ਹੋ ਗਈ ਸੀ, ਤਾਂ ਕਹਿੰਦਾ ਮੈਂ ਵੀ ਕਿਸਾਨ ਆ, ਇਸ ਕਰਕੇ ਕਿਸਾਨਾਂ ਦੀਆਂ ਸਮੱਸਿਆਵਾਂ ਨੂੰ ਮੈਂ ਸਮਝਦਾ, ਮੈਂ ਕਿਸਾਨ ਆ। ਮੈਂ ਕਿਹਾ ਤੂੰ ਕਿਹੜੇ ਪਾਸਿਓਂ ਕਿਸਾਨ ਹੈ? ਉਹ ਗੱਲ ਹੋ ਗਈ, ਡਾਕੂਆਂ ਨੇ ਇੱਕ ਬੱਸ ਘੇਰ ਲਈ, ਬੱਸ ਘੇਰ ਲਈ, ਸਾਰੀ ਬੱਸ ਲੁੱਟ ਕੇ ਸਵਾਰੀਆਂ ਥੱਲੇ ਲਾਈਨ 'ਚ ਖੜਾ ਲੀਆਂ। ਡਾਕੂਆਂ ਦਾ ਸਰਦਾਰ ਕਹਿੰਦਾ ਕੱਲੇ ਕੱਲੇ ਦਾ ਨਾਂ ਪੁੱਛ ਕੇ ਗੋਲੀ ਮਾਰੀ ਜਾਓ। ਪਹਿਲੇ ਨੂੰ ਪੁੱਛਿਆ ਕੀ ਨਾਮ ਹੈ, ਉਹ ਕਹਿੰਦਾ ਰਕੇਸ਼ ਕੁਮਾਰ, ਧੜਾਕ ਗੋਲੀ ਮਾਰਤੀ। ਦੂਜੇ ਨੂੰ ਪੁੱਛਿਆ ਤੇਰਾ ਕੀ ਨਾਮ ਹੈ, ਉਹ ਕਹਿੰਦਾ ਪ੍ਰਦੀਪ ਸਿੰਘ, ਧੜਾਕ ਗੋਲੀ ਮਾਰਤੀ। ਤੀਜੀ ਕੋਈ ਮਾਂ ਖੜੀ ਸੀ, ਮਾਈ ਖੜੀ ਸੀ, ਹਾਂ ਮਾਤਾ ਕੀ ਨਾਮ ਹੈ? ਉਹ ਕਹਿੰਦੀ ਪੁੱਤ ਪੁਸ਼ਪਾ ਦੇਵੀ। ਡਾਕੂਆਂ ਦਾ ਸਰਦਾਰ ਕਹਿੰਦਾ ਉਹ ਨਹੀਂ ਰੁਕੋ, ਗੋਲੀ ਨਹੀਂ ਮਾਰਨੀ, ਮੇਰੀ ਨਾਂ ਦਾ ਮੇਰੀ ਮਾਂ ਦਾ ਨਾਂ ਵੀ ਪੁਸ਼ਪਾ ਸੀ, ਬੜਾ ਪਿਆਰ ਕਰਦੀ ਸੀ ਮੈਨੂੰ, ਅੱਜ ਇਹ ਨਾਮ ਸੁਣ ਕੇ ਮੇਰੇ ਮਮਤਾ ਜਾਗ ਪਈ, ਛੱਡ ਦੋ। ਉਦੋਂ ਅੱਗੇ ਸੁਖਬੀਰ ਬਾਦਲ ਵਰਗਾ ਖੜਾ ਸੀ, ਉਹਨੂੰ ਕਹਿੰਦਾ ਕੀ ਨਾਮ ਹੈ? ਕਹਿੰਦਾ ਜੀ ਊਂ ਤਾਂ ਨਾਂ ਗੁਰਦੇਵ ਸਿੰਘ ਹੈ, ਪਿੰਡ 'ਚ ਮੈਨੂੰ ਪੁਸ਼ਪਾ ਪੁਸ਼ਪਾ ਹੀ ਕਹਿੰਦੇ ਆ। ਉਹ ਡਾਕੂਆਂ ਦਾ ਸਰਦਾਰ ਕਹਿੰਦਾ ਚਾਰ ਗੋਲੀਆਂ ਵੱਧ ਮਾਰੋ, ਮੇਰੀ ਮਾਂ ਦਾ ਨਾਂ ਬਦਨਾਮ ਕਰਦਾ ਹੈ। ਉਹ ਗੱਲ ਇਹਨਾਂ ਦੀ ਹੁਣ ਵੀ ਮੈਨੂੰ ਹੁਣ ਕਿਸਾਨ ਕਿਸਾਨ ਹੀ ਕਹਿੰਦੇ ਆ ਜੀ, ਅਸੀਂ ਹੁਣ ਕਿਸਾਨ ਕਿਸਾਨ ਹੀ ਆ। ਉਹ ਕਿਹੜੇ ਕਿਸਾਨ ਹੋ? ਉਹ ਤੁਹਾਡੇ ਖੇਤਾਂ 'ਚ ਨਹਿਰਾਂ ਜਾ ਕੇ ਮੁੱਕ ਜਾਂਦੀਆਂ, ਵਿੱਚ ਕੋਈ ਮੋਘਾ ਹੈ ਨਹੀਂ, ਨਹਿਰ ਹੀ ਮੁੱਕਦੀ ਹੈ ਘਰੇ ਖੇਤਾਂ 'ਚ। ਤੁਸੀਂ ਕਾਹਦੇ ਕਿਸਾਨ ਹੋ? ਤੁਸੀਂ ਕਦੇ ਗਰੀਬੀ ਦੇਖੀ ਹੋਵੇ, ਤੁਸੀਂ ਕਦੇ ਖੇਤੀ ਕੀਤੀ ਹੋਵੇ ਤਾਂ ਪਤਾ ਲੱਗੇ ਨਾ। ਕਦੇ ਚਰੀ ਦੇ ਕੜਬ ਦੇ ਟਾਂਡੇ ਕੁਤਰੇ ਹੋਣ ਹੱਥਾਂ ਨਾਲ ਮਸ਼ੀਨ ਤੇ ਤਾਂ ਪਤਾ ਲੱਗੇ ਨਾ। ਕਦੇ ਇੱਕ ਬਲਦ ਵਾਲਾ ਰੇੜਾ ਲੈ ਕੇ ਪੱਠੇ ਲੈ ਕੇ ਆਏ ਹੋਣ ਤਾਂ ਪਤਾ ਲੱਗੇ ਨਾ। ਕਦੇ ਸਾਉਣ ਦੀਆਂ ਝੜੀਆਂ 'ਚ ਡੰਗਰਾਂ ਵਾਲੇ ਬਾੜੇ 'ਚ ਸੁੱਕ ਵਿਛਾਈ ਹੋਵੇ ਮੱਝਾਂ ਗਾਵਾਂ ਦੇ ਥੱਲੇ, ਫਿਰ ਪਤਾ ਲੱਗੇ ਨਾ। ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੇ ਨੇ, ਨਾ ਪੰਜਾਬੀ ਬੋਲਣੀ ਆਉਂਦੀ ਹੈ, ਨਾ ਪੜ੍ਹਨੀ ਆਉਂਦੀ ਹੈ, ਬਸ ਪੰਜਾਬ ਦੇ ਵਾਰਸ ਬਣਨਾ। ਆਹੀ ਹਾਲ ਇੱਥੇ ਵਾਲੇ ਨੇ, ਹਰਿਆਣੇ ਵਾਲੇ ਨੇ। ਅਸੀਂ ਹਰਿਆਣੇ ਤੋਂ ਕਿੱਥੋਂ ਯਾਰ, ਤੁਸੀਂ ਆਮ ਬੰਦਿਆਂ ਦੇ ਨਾਲ ਕਿੱਥੋਂ ਤੁਸੀਂ ਆ ਗਏ? ਆਹੀ ਫਰਕ ਹੈ ਪੰਜਾਬ ਦਾ, ਹਰਿਆਣੇ ਦਾ ਤੇ ਦਿੱਲੀ ਦਾ। ਹੁਣ ਕੱਲਾ ਵਿਚਾਲੇ ਹਰਿਆਣਾ ਰਹਿ ਗਿਆ। ਇਹ ਰੰਗ ਵੀ ਹੁਣ ਭਰ ਦਿਓ ਤੇ ਆਪਣਾ ਦਿੱਲੀ, ਹਰਿਆਣਾ, ਪੰਜਾਬ ਇੱਕ ਬਹੁਤ ਵੱਡੀ ਟੈਰੀਟਰੀ ਜਿਹੜੀ ਨਾਰਥ ਇੰਡੀਆ ਦੀ ਆਮ ਆਦਮੀ ਪਾਰਟੀ ਕੋਲੇ ਆ ਜਾਊਗੀ, ਤੁਹਾਡੇ ਕੋਲੇ ਆ ਜਾਊਗੀ, ਤੁਹਾਡੇ ਦੇਸ਼ ਦੇ ਵਿੱਚ ਤੁਹਾਡੀ ਚੱਲਣ ਲੱਗ ਜਾਊਗੀ ਪੂਰੇ ਦੇਸ਼। ਸੋ ਵੀਰੋ, ਕੋਈ ਪੈਸੇ ਦੇ ਲਾਲਚ ਨੂੰ ਨਹੀਂ ਆਏ, ਕੋਈ ਰੇਤੇ ਵਾਲੀਆਂ ਖੱਡਾਂ 'ਚ ਨਹੀਂ ਹਿੱਸਾ ਪਾਉਣਾ, ਕੋਈ ਢਾਬਿਆਂ 'ਚ ਨਹੀਂ ਹਿੱਸਾ ਪਾਉਣਾ। ਹਿੱਸਾ ਪਾਉਣਾ ਤਾਂ ਲੋਕਾਂ ਦੇ ਦੁੱਖਾਂ ਦਰਦਾਂ 'ਚ ਹਿੱਸਾ ਪਾਉਣਾ, ਹੋਰ ਕਿਤੇ ਹਿੱਸਾ ਨਹੀਂ ਪਾਉਣਾ। ਮੇਰੇ ਵਰਗੇ ਬੰਦੇ ਨੂੰ ਕੋਈ ਕਹਿੰਦਾ ਕਹਿੰਦਾ ਜਿੰਨਾ ਸਮਾਂ ਤੂੰ ਇੱਧਰ ਲਾਇਆ ਆਪਣੇ ਕੰਮਕਾਰ ਤੇ ਲਾ ਲੈਂਦਾ, ਹੁਣ ਤੱਕ ਤੂੰ ਮੇਰੇ ਮਿੱਤਰਾ ਪੈਸੇ ਬਹੁਤ ਕਮਾ ਲੈਂਦਾ, ਪੈਸੇ ਨਾਲ ਪੋਜੀਸ਼ਨ ਬਣਦੀ, ਕੋਈ ਕਾਰੋਬਾਰ ਚਲਾ ਲੈਂਦਾ, ਧਨੀਆਂ ਦੀ ਅਮੀਰਾਂ ਦੀ ਸੂਚੀ ਵਿੱਚ ਤੂੰ ਵੀ ਆਪਣਾ ਨਾਂ ਲਿਖਵਾ ਲੈਂਦਾ। ਅੱਗੇ ਜਵਾਬ ਆਇਆ, ਗੱਲ ਤਾਂ ਤੇਰੀ ਠੀਕ ਹੈ ਮਿੱਤਰਾ, ਮੈਂ ਪੈਸੇ ਬਹੁਤ ਕਮਾ ਲੈਂਦਾ, ਧਨੀਆਂ ਦੀ ਸੂਚੀ ਵਿੱਚ ਮੈਂ ਵੀ ਆਪਣਾ ਨਾਂ ਲਿਖਵਾ ਲੈਂਦਾ, ਪਰ ਰੁੱਖਾਂ ਨਾਲ ਛਾਵਾਂ ਮਿਟਦੀਆਂ, ਇਹ ਸਮਾਂ ਸਭ ਨੂੰ ਢਾਹ ਲੈਂਦਾ। ਕਿੰਨੇ ਧਨੀ ਹੋ ਹੋ ਤੁਰ ਪਏ, ਕੌਣ ਕਿਸੇ ਦਾ ਨਾਂ ਲੈਂਦਾ, ਕੌਣ ਲਿਖਦਾ ਫਿਰ ਸੱਚੀ ਗੁਰਬਾਣੀ ਜੇ ਨਾਨਕ ਹੱਟੀ ਪਾ ਲੈਂਦਾ। ਜੇ ਗੁਰੂ ਨਾਨਕ ਦੇਵ ਜੀ ਦੁਕਾਨ ਖੋਲ ਕੇ ਬਹਿ ਜਾਂਦੇ, ਸੱਜਣ ਠੱਗ ਵਰਗਿਆਂ ਨੂੰ ਕੌਣ ਸੁਧਾਰਦਾ, ਪੰਜਿਆਂ ਨਾਲ ਪਹਾੜ ਕੌਣ ਰੋਕਦਾ, ਮਲਕ ਭਾਗੋ ਤੇ ਭਾਈ ਲਾਲੋ ਦੀਆਂ ਰੋਟੀਆਂ ਚੋਂ ਫਰਕ ਕੌਣ ਕੱਢਦਾ। ਸਾਰੀ ਦੁਨੀਆ ਵਿੱਚ ਉਦਾਸੀਆਂ ਕਰਕੇ ਘਰ ਘਰ ਜਾ ਕੇ ਕਿਰਤ ਕਰੋ ਦਾ, ਨਾਮ ਜਪੋ ਦਾ, ਵੰਡ ਛਕੋ ਦਾ ਹੋਕਾ ਕੌਣ ਦਿੰਦਾ। ਹਰ ਗੱਲ ਪੈਸੇ ਵਾਸਤੇ ਨਹੀਂ ਹੁੰਦੀ। ਸਾਨੂੰ ਸਾਡੇ ਗੁਰੂਆਂ ਨੇ, ਸ਼ਹੀਦਾਂ ਨੇ, ਸਾਡੇ ਦੇਵੀ ਦੇਵਤਿਆਂ ਨੇ ਲੋਕਾਂ ਦੇ ਹੱਕ 'ਚ ਖੜਨ ਦੀ, ਗਰੀਬਾਂ ਦੇ ਹੱਕ 'ਚ ਖੜਨ ਦੀ ਤੇ ਉਹਨਾਂ ਦੇ ਹੱਕ 'ਚ ਲੜਨ ਦੀ ਪ੍ਰੇਰਣਾ ਦਿੱਤੀ ਹੋਈ ਹੈ। ਅਸੀਂ ਉਸ ਮਿੱਟੀ ਦੇ ਬਣੇ ਹੋਏ ਹਾਂ। ਸੋ ਇਹਨਾਂ ਨੂੰ ਕੀ ਪਤਾ ਹੈ, ਆਜ਼ਾਦੀ ਹੋਈ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ, ਸਾਰਾ ਮੁਲਕ ਜਸ਼ਨ ਮਨਾ ਰਿਹਾ ਸੀ, ਆਪਣੇ ਬੈਨ ਪੈ ਰਹੇ ਸੀ ਇੱਥੇ, ਕਿਉਂਕਿ ਦਸ ਲੱਖ ਬੰਦਾ ਮਾਰਿਆ ਗਿਆ ਜੀ। ਆਪਾਂ ਨੂੰ ਤਾਂ ਬਹੁਤ ਮਹਿੰਗੀ ਪਈ ਆ ਆਜ਼ਾਦੀ। ਇਹਨਾਂ ਨੂੰ ਕੀ ਪਤਾ ਹੈ, ਦਾਦੇ ਨਾਨੇ ਨਾਨੀਆਂ ਭੂਆ ਫੁੱਫੜ ਤਾਂ ਆਪਣੇ ਮਰੇ ਨੇ, ਇਹਨਾਂ ਨੂੰ ਕੀ ਪਤਾ ਆਜ਼ਾਦੀ ਕੀ ਹੁੰਦੀ ਹੈ।
ਇਹ ਹੁਣ ਸਾਨੂੰ ਆਜ਼ਾਦੀ ਦੇ ਮਤਲਬ ਸਮਝਾਉਣ ਲੱਗ ਜਾਂਦੇ ਆ। ਸੋ ਇਸ ਕਰਕੇ ਇਹ ਜਿਹੜੇ ਝੂਠੇ ਦੇਸ਼ ਭਗਤ ਬਣਦੇ ਆ, ਇਹਨਾਂ ਦੇ ਪਿੱਛੇ ਨਾ ਲੱਗਿਓ। ਇਹਨਾਂ ਨੂੰ ਧਰਤੀ ਦਿਖਾਓ ਇੱਕ ਵਾਰੀ ਕਿ ਭਾਈ ਅਸੀਂ ਐਂ ਕਰ ਸਕਦੇ ਹਾਂ। ਜੇ ਪੰਜਾਬ 'ਚ ਕੀਤਾ, ਤੁਸੀਂ ਦੇਖ ਲਓ, ਪੰਜਾਬ 'ਚ ਪੀੜ੍ਹੀ ਹੀ ਬਦਲ ਕੇ ਰੱਖਤੀ। ਵਿੱਚ ਹੀ ਪ੍ਰਕਾਸ਼ ਵੱਡਾ ਬਾਦਲ, ਵਿੱਚ ਹੀ ਸੁਖਬੀਰ ਬਾਦਲ, ਵਿੱਚ ਹੀ ਮਜੀਠੀਆ, ਵਿੱਚ ਹੀ ਨਵਜੋਤ ਸਿੱਧੂ, ਵਿੱਚ ਹੀ ਮਨਪ੍ਰੀਤ ਬਾਦਲ, ਵਿੱਚ ਹੀ ਦੇਸ਼ ਪ੍ਰਤਾਪ ਕੈਰੋਂ, ਵਿੱਚ ਹੀ ਆ ਕੈਪਟਨ ਅਮਰਿੰਦਰ ਸਿੰਘ, ਵਿੱਚ ਹੀ ਆ ਭੱਠਲ ਇੱਥੇ ਕਾ ਗੁਆਂਢ ਵਾਲੀ, ਵਿੱਚ ਹੀ ਮਲੂਕੇ, ਵਿੱਚ ਹੀ ਭੂੰਦੜ, ਸਾਰੇ ਹੀ ਰਗੜਤੇ ਜੀ। ਲੋਕ ਕਹਿੰਦੇ ਸਤਿ ਸ੍ਰੀ ਅਕਾਲ, ਬਹੁਤ ਧੰਨਵਾਦ ਤੁਹਾਡਾ, ਜਾਓ ਘਰੇ ਜਾਓ, ਸ਼ਾਬਾਸ਼। ਪਬਲਿਕ ਹੈ, ਲੋਕ ਨੇ, ਆ ਗਿਆ ਮੂਡ ਤੋਂ ਬਣ ਗਿਆ ਮੂਡ। ਬਥੇਰਾ ਸਮਝਾਇਆ ਨਾ ਕਰੋ ਨਾ ਕਰੋ, ਮੰਨੇ ਹੀ ਨਹੀਂ। ਜਦੋਂ ਸੱਤਰ ਸੱਤਰ ਹਜ਼ਾਰ ਤੇ ਹਰਾਏ, ਉਦੋਂ ਬਾਅਦ ਮੰਨੇ ਨੇ। ਉਹਦੇ ਕੋਲ ਸੁਖਦੇਵ ਸਿੰਘ ਢੀਂਡਸਾ ਕੀ ਕਹਿੰਦਾ ਸੀ ਜਦੋਂ ਮੈਂ ਦੋ ਹਜ਼ਾਰ ਚੌਦਾਂ ਚ ਲੜਿਆ? ਸੁਖਦੇਵ ਸਿੰਘ ਢੀਂਡਸਾ ਕਹਿੰਦਾ ਕਹਿੰਦਾ ਅੱਜ ਮੈਂ ਭਗਵੰਤ ਮਾਨ ਦੀ ਫੋਟੋ ਦੇਖੀ ਸੀ, ਐਂ ਹੱਥ ਬੰਨੇ ਹੋਏ ਸੀ ਪੋਸਟਰ ਤੇ, ਕਿਸੇ ਕੰਧ ਤੇ ਲੱਗਿਆ ਹੋਣਾ। ਕਹਿੰਦਾ ਮੈਨੂੰ ਫੋਟੋ ਦੇਖ ਕੇ ਬਹੁਤ ਹਾਸਾ ਆਇਆ। ਲੈ ਇਹ ਵੀ ਵੋਟਾਂ 'ਚ ਖੜਾ ਹੋ ਗਿਆ। ਮੈਂ ਕਿਹਾ ਫਿਰ ਢੀਂਡਸਾ ਸਾਹਿਬ, ਜਿੰਨਾ ਚਿਰ ਵੋਟਾਂ ਨਹੀਂ ਪੈਂਦੀਆਂ ਓਨਾ ਚਿਰ ਮੇਰੀ ਫੋਟੋ ਦੇਖ ਕੇ ਹੱਸ ਲਓ, ਵੋਟਾਂ ਤੋਂ ਬਾਅਦ ਸਾਰੀ ਉਮਰ ਮੇਰੀ ਫੋਟੋ ਦੇਖ ਕੇ ਸਾਰਾ ਟੱਬਰ ਰੋਇਆ ਕਰੋਗੇ ਤੁਸੀਂ। ਦੇਖ ਲਓ, ਅੱਜ ਤੁਸੀਂ ਮੇਰਾ ਨਾਂ ਲੈ ਦਿਓ, ਹੰਝੂਆਂ ਨਾਲ ਬੱਠਲ ਭਰ ਦਿੰਦੇ ਆ। ਉਹਦਾ ਨਾਂ ਨਾ ਲਓ, ਉਹਦਾ ਨਾਂ ਨਾ ਲਓ ਬਸ। ਹੈ ਜੀ, ਹਾਂ। ਸੋ ਇਸ ਕਰਕੇ ਵੀਰੋ ਸਾਡਾ ਕਲਚਰ ਸਾਂਝਾ ਹੈ, ਕਿਉਂਕਿ ਮੈਂ ਤਾਂ ਪਹਿਲੀ ਇਲੈਕਸ਼ਨ ਵੀ ਇੱਥੋਂ ਲੜਿਆ। ਮੈਂ ਮੂਨਕੀ ਰਹਿੰਦਾ ਹੁੰਦਾ ਸੀ ਦੋ ਹਜ਼ਾਰ ਬਾਰਾਂ ਚ। ਤੁਸੀਂ ਪੰਜਾਬ 'ਚ ਹੀ ਹੋ, ਉਹ ਤੁਸੀਂ ਤੁਸੀਂ ਪੰਜਾਬ ਵਾਲਿਆਂ ਨੂੰ ਆਪਣੇ 'ਚ ਲੈ ਲਓ, ਆਮ ਆਦਮੀ ਪਾਰਟੀ ਨੂੰ ਆਪਣੇ ਇੱਥੇ ਲਿਆਓ, ਪੰਜਾਬ ਬਣ ਜਾਊਗਾ। ਇੱਥੇ ਇਨਸਾਫ ਦਾ ਕੰਮ ਰਾਜ ਹੀ ਲੈ ਕੇ ਆਉਣਾ। ਆਪਾਂ ਕਿਉਂ ਆਪਣੀ ਧਰਤੀ ਛੱਡੀਏ? ਇਹਨਾਂ ਨੂੰ ਹਰਾਓ ਬਸ, ਇਹ ਹਾਰਨਗੇ। ਸੋ ਇਸ ਕਰਕੇ ਹਰਿਆਣੇ ਦੀਆਂ ਮੁਸ਼ਕਲਾਂ ਦੇ ਵਿੱਚ, ਕਿਉਂਕਿ ਨਾਲ ਲੱਗਦਾ, ਉਹ ਡੱਬਵਾਲੀ ਤੋਂ ਲੈ ਕੇ ਨਾਲ ਲੱਗਦਾ। ਮੈਂ ਡੱਬਵਾਲੀ ਗਿਆ, ਮੈਂ ਫਤਿਹਾਬਾਦ ਗਿਆ, ਮੈਂ ਰਾਣੀਆਂ ਗਿਆ, ਮੈਂ ਰਤੀਏ ਗਿਆ, ਮੈਂ ਨਰਾਇਣਗੜ੍ਹ ਗਿਆ, ਮੈਂ ਸ਼ਾਹਬਾਦ ਗਿਆ, ਮੈਂ ਗੂਲੇ ਚੀਕੇ ਗਿਆ, ਮੈਂ ਮੁਰਥਲ ਗਿਆ, ਮੈਂ ਭਵਾਨੀ ਗਿਆ, ਮੈਂ ਝੱਜਰ ਗਿਆ। ਮੈਂ ਅੱਜ ਅੱਜ ਮੈਂ ਕਲੈਤ ਤੋਂ ਆਇਆ, ਅੱਜ ਜਾਖਲ ਆ, ਅਗਲੇ ਦਿਨਾਂ 'ਚ ਪ੍ਰੋਗਰਾਮ ਕਿਧਰੇ ਹੋਰ ਬਣਨਗੇ ਪਿੱਪਲੀ ਵੱਲ ਦੇ। ਮੈਂ ਇੰਨੀ ਜਗ੍ਹਾ ਤੇ ਗਿਆ, ਚਾਹੇ ਹਰਿਆਣਵੀ 'ਚ ਬੋਲਣ, ਚਾਹੇ ਪੰਜਾਬੀ 'ਚ ਬੋਲਣ, ਚਾਹੇ ਹਿੰਦੀ 'ਚ ਬੋਲਣ, ਗੱਲ ਇੱਕੋ ਹੀ ਕਹਿੰਦੇ ਆ, ਮਾਰਾ ਪੀਛਾ ਛਡਵਾ ਦਿਓ ਭਾਜਪਾ ਸੇ।
ਮੈਂ ਕਿਹਾ ਪਿੱਛਾ ਛਡਾਉਣ ਵਾਲੇ ਤਾਂ ਤੁਸੀਂ ਖੁਦ ਹੀ ਹੋ, ਅਸੀਂ ਤਾਂ ਤੁਹਾਨੂੰ ਕਿ ਢੰਗ ਦੱਸ ਦਾਂਗੇ ਕਿ ਆਹ ਬਟਨ ਦੱਬ ਦਿਓ, ਪਿੱਛਾ ਛੁੱਟ ਜਾਊਗਾ। ਸੋ ਹਰਿਆਣੇ ਦੀਆਂ ਮੁਸ਼ਕਲਾਂ, ਬੇਰੁਜ਼ਗਾਰੀ, ਖਾਸ ਤੌਰ ਤੇ ਕਰਪਸ਼ਨ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਹੈ। ਤੇ ਹਰਿਆਣੇ ਦੇ ਮੁੱਖ ਮੰਤਰੀ ਨੂੰ ਆਪ ਨਹੀਂ ਪਤਾ ਮੈਂ ਲੜਨਾ ਕਿੱਥੋਂ ਹੈ। ਹਰਿਆਣੇ ਦੇ ਪ੍ਰਧਾਨ ਨੇ ਕਹਿਤਾ ਇਹਨੂੰ ਲਾਡਵਾ ਤੋਂ ਲੜਾਵਾਂਗੇ, ਕਹਿੰਦਾ ਨਹੀਂ ਮੈਂ ਤਾਂ ਕਰਨਾਲ ਤੋਂ ਲੜੂੰਗਾ। ਆ ਕੱਲ ਜਿਹੜੀ ਆਈ ਹੈ ਲਿਸਟ, ਕਹਿੰਦੇ ਚੱਲ ਲਾਡਵਾ ਤੋਂ ਲੜ। ਉਹ ਜੋ ਮੁੱਖ ਮੰਤਰੀ ਨੂੰ ਆਪ ਨਹੀਂ ਪਤਾ ਮੇਰੀ ਸੀਟ ਕਿਹੜੀ ਹੈ, ਉਹ ਹਰਿਆਣੇ ਦਾ ਫਿਊਚਰ ਕੀ ਤੈਅ ਕਰੂਗਾ? हरियाणा के भविष्य के बारे में क्या बताएगा जिसको अपने भविष्य का नहीं पता। सो इसलिए मैं सबसे आवेदन निवेदन करने आया हूं कि आम आदमी पार्टी सच्ची सुच्ची पार्टी है और आम आदमी पार्टी नई पार्टी है, नया जोश है। दस साल की पार्टी है सिर्फ, और दस साल में नेशनल पार्टी बन गई है। दस साल में, सिर्फ दस साल में दो राज्यों में हमारी सरकार है, दस हमारे राज्यसभा के मेंबर हैं, तीन हमारे लोकसभा के मेंबर हैं, पांच हमारे गुजरात में एमएलए हैं, दो हमारे गोवा में एमएलए हैं, मेहरौली में मध्य प्रदेश में हमारा मेयर है, चंडीगढ़ में हमारा मेयर है और चंडीगढ़ की एमसीडी हमारे पास है, दिल्ली की एमसीडी हमारे पास है। दस साल में देश में ऐसी कोई पार्टी नहीं है जिसने इतनी तरक्की की हो। इसका कारण है इसका प्रधान ईमानदार है, इसमें जो जो नौजवान, बुजुर्ग और जितने समाज के सब वर्गों के लोग हैं, ईमानदार लोगों का एक एक समूह है। तो आप आइए, इकट्ठे हो। पंजाब में सत्ताईस साल के, तीस साल के, बत्तीस साल के, पैंतीस साल के बच्चे बच्चियां एमएलए हैं, मंत्री हैं। यहां रिटायर ही नहीं होते यार। हद है यार, किसी नए लड़के को मौका दे दो, किसी नए को मौका देना जी, छोड़ते नहीं है। हम मौके दे दे थक गए, ये मौके मांग के थके नहीं। और ये लॉलीपॉप देंगे अभी बीजेपी वाले खास तौर पे। एक तो दे दिया कि सौ रुपया सिलेंडर सस्ता, कहते मास्टर स्ट्रोक, कमाल कर दी मोदी जी ने, सौ रुपया सिलेंडर सस्ता कर दिया। लेकिन ये पूछना चाहता हूं, महंगा किसने किया था? हजार रुपया पहले महंगा कर दिया, सौ रुपया सस्ता कर दिया। कहते लोगों की याददाश्त इतनी है, बस महंगे वाले नहीं याद रखते, सस्ते वाला याद रहता है, क्योंकि मैं वो इलेक्शन के आसपास आके वो दी होती है वो सहूलत।